ਇਹ ਆਹ ਦੇਖੋ, ਇਹ ਇਹਦੇ ਵਿੱਚੋਂ ਦੇਖੋ ਕੋਈ ਚਿੱਟੀ ਚਿੱਟੀ ਚੀਜ਼ ਨਿਕਲਦੀ ਪਈ ਹੈ।
ਇਹ ਤਾਂ ਸਾਰੀ ਭੂਰੀਆਂ ਨੇ ਜੀ।
ਪਾਊਡਰ ਵਰਗੀ ਚੀਜ਼ ਨਿਕਲਦੀ ਪਈ ਹੈ? ਨਹੀਂ ਨਾ ਨਿਕਲਦੀ ਪਈ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਖਾਲਸ ਪਿਓਰ ਜੜੀਆਂ ਬੂਟੀਆਂ ਨੇ ਤੇ ਇਹਦੇ ਲਈ ਆਪਾਂ ਇੱਕ ਚੂਰਨ ਵੀ ਬਣਾਉਂਦੇ ਆ। ਆਹ ਚੂਰਨ ਹੈ ਸਾਡਾ, ਇਹ ਵੀ ਬਹੁਤ ਵਧੀਆ। ਜੇ ਇਹਨਾਂ ਚੀਜ਼ਾਂ ਨੂੰ ਦੋਨਾਂ ਨੂੰ ਇਸ ਨੁਸਖੇ ਟੋਟਕੇ ਦੇ ਨਾਲ ਆਪਾਂ ਕੰਬਾਈਨ ਕਰਕੇ ਲਵਾਂਗੇ ਤੇ ਆਪਾਂ ਕਹਾਂਗੇ ਕੁਝ ਦਿਨਾਂ ਦੇ ਵਿੱਚ ਤੁਹਾਡੀਆਂ ਰਿਪੋਰਟਾਂ ਜਿਹੜੀਆਂ ਡਰਾਸਟਿਕਲੀ ਚੇਂਜ ਹੋ ਜਾਣਗੀਆਂ, ਤੁਸੀਂ ਆਪ ਹੈਰਾਨ ਹੋ ਜਾਓਗੇ। ਜੇ ਕਿਸੇ ਡਾਕਟਰ ਨੂੰ ਪਹਿਲਾਂ ਰਿਪੋਰਟਾਂ ਦਿਖਾਈਆਂ ਨਾ, ਉਹਨੂੰ ਬਾਅਦ ਦੀਆਂ ਰਿਪੋਰਟਾਂ ਦਿਖਾਓਗੇ, ਡਾਕਟਰ ਵੀ ਹੈਰਾਨ ਹੋ ਜਾਏਗਾ, ਪੁੱਛੇਗਾ ਕੀਤਾ ਕੀ ਹੈ। ਸੋ ਇਹਨਾਂ ਚੀਜ਼ਾਂ ਦਾ ਜਿਹੜਾ ਆਯੁਰਵੈਦਿਕ ਇੱਕ ਸੁਮੇਲ ਹੈ, ਪੁਰਾਣੇ ਜ਼ਮਾਨੇ ਤੋਂ ਇੱਕ ਚੱਲੀ ਆ ਰਹੀ ਰੀਤ ਹੈ, ਜਿਨ੍ਹਾਂ ਨੂੰ ਅਸੀਂ ਦਰਕਿਨਾਰ ਕਰਕੇ ਮਾਡਰਨ ਸਾਇੰਸ ਵਾਲੇ ਪਾਸੇ ਹੋ ਗਏ, ਜਦ ਕਿ ਮਾਡਰਨ ਸਾਇੰਸ ਦੇ ਵਿੱਚ ਸਿਰਫ ਇੱਕ ਆਰਜੀ ਇਲਾਜ ਹੈਗਾ, ਆਈਵੀਐਫ ਹੈਗਾ। ਇਹਨਾਂ ਚੀਜ਼ਾਂ ਨੂੰ ਛੱਡ ਕੇ ਤੁਹਾਡੀਆਂ ਕਿਚਨ ਆਈਟਮਸ ਦੇ ਵਿੱਚ ਇੰਨੀ ਤਾਕਤ ਤੇ ਇੰਨੀ ਜਾਨ ਹੈ ਕਿ ਤੁਸੀਂ ਬਿਲਕੁਲ ਮਾਂ-ਬਾਪ ਬਣਨ ਦੇ ਕਾਬਲ ਬਣ ਜਾਓਗੇ, ਜਿਹੜਾ ਇੱਕ ਜੋੜਾ ਇੱਕ ਖੁਸ਼ਹਾਲੀ ਭਰੀ ਜ਼ਿੰਦਗੀ ਜੀ ਸਕਦਾ।
ਅੱਛਾ ਡਾਕਟਰ ਸਾਹਿਬ, ਤੁਸੀਂ ਇਹ ਭੂਰਾ ਤਾਂ ਦਿਖਾਤਾ, ਹੁਣ ਕਾਲਾ ਨੁਸਖਾ ਵੀ ਤੁਸੀਂ ਕਹਿ ਰਹੇ ਸੀ, ਕਾਲਾ ਨੁਸਖਾ ਕਿੱਥੇ ਹੈ? ਕਿਉਂਕਿ ਕਾਲਾ ਭੂਰਾ ਹੈ ਜੀ ਇਹ।
ਕਾਲਾ ਭੂਰਾ ਵੀ ਨੁਸਖਾ ਦਿਖਾਵਾਂਗੇ ਜੀ, ਬਿਲਕੁਲ। ਇਹ ਇਹ ਇੱਕ ਸਾਡੇ ਕੋਲ ਚਟਨੀ ਹੈ ਜੀ।
ਕਾਲੀ?
ਹਾਂ, ਕਾਲੀ ਚਟਨੀ ਹੈ ਜੀ। ਦੇਖੋ, ਇਹਦੇ ਵਿੱਚ ਚਾਂਦੀ ਪਾਈ ਹੈ, ਪਿਓਰ ਚਾਂਦੀ ਹੈ। ਇਹ ਵੀ ਤੁਹਾਡੇ ਅਕਾਊਂਟ ਨੂੰ ਬਹੁਤ ਛੇਤੀ ਜਿਹੜਾ ਇਹਦਾ ਤੁਹਾਨੂੰ ਇਹ ਕਾਲੀ ਚਟਨੀ ਘਰ ਵੀ ਬਣਾ ਸਕਦੇ।